ਰਾਜਨੀਤੀ ਉਹ ਨਹੀਂ ਕਰਦਾ ਜਿਹੜੀ ਦੂਜੀਆਂ ਪਾਰਟੀਆਂ ਵਾਲੇ ਆ ਵੀ ਖੁੰਦਕ ਵਾਲੀ ਰਾਜਨੀਤੀ, ਵੀ ਜੇ ਕਿਸੇ ਗਲੀ ਚੋਂ ਵੋਟਾਂ ਘੱਟ ਗਈਆਂ ਤਾਂ ਗਲੀ ਦੀਆਂ ਦੋ ਪੁਲੀਆਂ ਹੀ ਪੱਟ ਦੋ, ਖੁੰਦਕ ਦਿਖਾਉਣੀ। ਤੁਹਾਡੇ ਪਿੰਡ ਵਾਲਿਆਂ ਨੇ ਮੈਨੂੰ ਕਿਹਾ ਕਿ school ਦੀ, ਪ੍ਰਾਇਮਰੀ school ਦੀ ਹਾਲਤ ਮਾੜੀ ਹੈ, ਕਮਰੇ ਦੀ ਬਹੁਤ ਸਖਤ ਲੋੜ ਹੈ, ਤਾਂ ਮੈਂ ਤਿੰਨ ਲੱਖ ਰੁਪਈਆ ਤੁਹਾਡੇ ਪਿੰਡ ਦੇ school ਨੂੰ ਜਾਰੀ ਕੀਤਾ। ਬੜਾ ਸ਼ਾਨਦਾਰ ਕਮਰਾ, ਪੇਂਟਿੰਗ, ਬਰਾਂਡਾ ਵਗੈਰਾ ਪੈ ਕੇ ਤਿਆਰ ਹੈ ਤੇ ਉਹਦਾ ਮੈਂ ਉਦਘਾਟਨ ਵਾਲੇ ਚੱਕਰਾਂ 'ਚ ਮੈਂ ਘੱਟ ਹੀ ਪੈਣਾ। ਜੇ ਕਮਰਾ ਬਣ ਗਿਆ, ਵਰਤੋਂ ਬਸ ਜਿਹੜੇ ਕੰਮ ਵਾਸਤੇ, ਤੁਹਾਡਾ ਪੈਸਾ ਤੁਹਾਨੂੰ ਮਿਲਦਾ। ਜੇ ਮੈਂ ਇਹ ਦੇਖ ਲੈਂਦਾ ਮੇਰਾ ਛੋਟਾ ਜਿਹਾ ਪਿੰਡ, ਆਪਾਂ ਨੂੰ ਇੰਨੇ ਪੈਸੇ ਕਿਉਂ ਦਿੰਦੇ? ਵਿੱਦਿਆ ਦਾ ਮੰਦਰ ਹੈ, ਸਾਂਝੀ ਜਗ੍ਹਾ school, ਔਰ ਇਸ school ਦੇ ਵਿੱਚ ਬੱਚਿਆਂ ਨੂੰ ਜੇ ਬੈਠਣ ਨੂੰ ਜਗ੍ਹਾ ਹੀ ਨਹੀਂ ਹੋਊਗੀ, ਕਿਤਾਬਾਂ ਹੀ ਨਹੀਂ ਮਿਲਣਗੀਆਂ, ਵਰਦੀਆਂ ਹੀ ਨਹੀਂ ਮਿਲਣਗੀਆਂ, ਸਮਾਰਟ ਕਲਾਸਰੂਮ ਹੀ ਨਹੀਂ ਮਿਲਣਗੇ, ਫਿਰ ਬੱਚੇ ਪੜ੍ਹ ਕੇ ਗਾਹਾਂ ਆਪਦਾ ਕਰੀਅਰ ਕਿਵੇਂ ਬਣਾ ਸਕਦੇ ਨੇ? ਫਿਰ ਕਿਵੇਂ ਉਮੀਦ ਕਰ ਲਾਂਗੇ ਕਿ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਜੱਜ ਲੱਗ ਜਾਣਗੇ? ਸੋ ਸਕੂਲਾਂ ਨੂੰ ਮੈਂ ਦਸ ਕਰੋੜ ਦੇ ਨੇੜੇ ਤੇੜੇ, ਪੱਚੀ ਕਰੋੜ ਰੁਪਈਆ ਪੰਜ ਸਾਲਾਂ 'ਚ ਬਣਦਾ ਜੀ। ਘੱਟ ਪੈਸਾ ਬਹੁਤ, ਹਲਕਾ ਬਹੁਤ ਜ਼ਿਆਦਾ ਵੱਡਾ ਹੈ, ਪੌਣੇ ਅੱਠ ਸੌ ਤੋਂ ਜ਼ਿਆਦਾ ਪਿੰਡ ਨੇ, ਪਰ ਮੈਂ ਦਸ ਕਰੋੜ ਦੇ ਨੇੜੇ ਤੇੜੇ ਸਿਰਫ ਸਕੂਲਾਂ ਦੀਆਂ ਬਿਲਡਿੰਗਾਂ, ਫਰਨੀਚਰ, ਆਰਓ, ਵਾਟਰ ਫਿਲਟਰ, ਇਹ ਸਕੂਲਾਂ ਵਾਸਤੇ ਲਾਇਬ੍ਰੇਰੀਆਂ, ਇਹਨਾਂ ਵਾਸਤੇ ਹੋਏ। ਬਾਕੀ ਸੋਲਰ ਲਾਈਟਾਂ, ਪਾਰਕ, ਜਿੰਮ, ਓਪਨ ਜਿੰਮ, ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਸੀਸੀਟੀਵੀ ਕੈਮਰੇ, ਐਂਬੂਲੈਂਸਾਂ, ਹਸਪਤਾਲਾਂ ਨੂੰ ਡਾਇਲਸਿਸ ਦੀਆਂ, ਐਕਸਰੇ ਦੀਆਂ ਮਸ਼ੀਨਾਂ, ਜਿੱਥੇ ਵੀ ਜ਼ਰੂਰਤ ਹੋਈ ਅਸੀਂ ਉੱਥੇ ਪਏ, ਔਰ ਇੱਕ ਵੀ ਰੁਪਈਆ ਬਿਨਾਂ ਵਰਤੇ ਵਾਪਸ ਨਹੀਂ ਗਿਆ। ਸਾਢੇ ਅੱਠ, ਸਾਢੇ ਸੱਤ ਕਰੋੜ ਬਠਿੰਡੇ ਦਾ harsimrat kaur ਨੇ ਬਿਨਾਂ ਵਰਤਿਆ ਵਾਪਸ ਛੱਡਤਾ, ਵਰਤੀ ਨਹੀਂ ਉਹਨੇ। ਅਸੀਂ ਇੱਕ ਇੱਕ ਰੁਪਈਆ ਲਾਇਆ, ਵਿਆਜ ਵੀ ਉਹਦਾ, ਤੇ ਪੁਰਾਣੇ ਐਮਪੀ ਨੇ ਜਿਹੜਾ ਛੱਡਿਆ ਸੀ ਸੱਠ ਲੱਖ, ਉਹ ਵੀ ਪੱਚੀ ਲੱਖ। ਇੱਕ ਇੱਕ ਰੁਪਈਏ ਦਾ ਹਿਸਾਬ ਪਿਆ, ਜਦੋਂ ਮਰਜ਼ੀ ਮੈਥੋਂ ਹਿਸਾਬ ਲੈ ਸਕਦੇ ਹੋ।
parliament ਦੀਆਂ video ਤੁਹਾਡੇ ਮੋਬਾਈਲਾਂ 'ਚ ਹੋਣਗੀਆਂ। ਕਿਸਾਨੀ ਤੇ, ਜਵਾਨੀ ਤੇ, ਦਲਿਤਾਂ ਤੇ, ਖੇਤ ਮਜ਼ਦੂਰਾਂ ਦੇ ਮੁੱਦੇ, ਕੈਂਸਰ, ਸਰਕਾਰੀ ਹਸਪਤਾਲਾਂ ਦੀ ਹਾਲਤ, ਬੇਰੁਜ਼ਗਾਰੀ, ਮਹਿੰਗਾਈ, ਸਵਾਮੀਨਾਥਨ ਦੀਆਂ ਰਿਪੋਰਟਾਂ, ਕੋਈ ਮੁੱਦਾ ਨਹੀਂ ਹੈਗਾ ਜਿਹੜਾ ਨਾ ਬੋਲਿਆ ਹੋਵੇ। ਇੱਥੋਂ ਤੱਕ ਕਿ ਇਹ ਤੋਂ ਪਹਿਲਾਂ ਇਹਨਾਂ ਨੇ ਕਦੇ ਗੌਰ ਹੀ ਨਹੀਂ ਕੀਤੀ। ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਉੱਤੇ ਸ਼ਰਧਾਂਜਲੀ ਦਵਾਈ। ਪਹਿਲੀ ਵਾਰ ਹੋਇਆ ਕਿ ਭਾਰਤ ਦੀ lok sabha ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਹੈ। ਇਹ ਤੋਂ ਪਹਿਲਾਂ ਆ ਪੰਥ ਦੀਆਂ ਗੱਲਾਂ ਕਰਨ ਵਾਲੇ, ਹੁਣ ਤੱਕ ਪੰਥ ਦੇ ਨਾਂ ਤੇ ਰੋਟੀਆਂ ਸੇਕਣ ਵਾਲੇ ਭੁੱਲ ਹੀ ਗਏ, ਕਿਸੇ ਨੂੰ ਪਤਾ ਹੀ ਨਹੀਂ ਸੀ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੀ ਉਹਨਾਂ ਨੂੰ ਸ਼ਰਧਾਂਜਲੀ ਤੇਈ ਮਾਰਚ ਨੂੰ ਦਵਾਈ। ਇਹ ਮੇਰਾ ਫਰਜ਼ ਬਣਦਾ ਜੀ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ। ਤੁਸੀਂ ਆਪਣਾ ਫਰਜ਼ ਨਿਭਾਇਆ ਵੋਟਾਂ ਪਾ ਕੇ, ਮੈਂ ਆਪਣਾ ਫਰਜ਼ ਨਿਭਾ ਰਿਹਾ ਤੁਹਾਡੀ ਆਵਾਜ਼ ਨੂੰ ਉਸ ਤੱਕ ਪਹੁੰਚਾ ਕੇ ਉਹਨਾਂ ਦੇ ਕੰਨਾਂ ਤੱਕ। ਪਾਸਪੋਰਟ ਲੈਣ ਵਾਸਤੇ ਪਹਿਲਾਂ ਚੰਡੀਗੜ੍ਹ ਦੇ ਗੇੜੇ ਵੱਜਦੇ ਸੀ, ਰੀਨਿਊ ਕਰਾਉਣ ਵਾਸਤੇ ਚੰਡੀਗੜ੍ਹ, ਹੁਣ ਉਹ ਮਲੇਰਕੋਟਲੇ ਦੇ ਵਿੱਚ ਪਾਸਪੋਰਟ ਆਫਿਸ ਖੁੱਲ ਗਿਆ, ਕਿਤੇ ਜਾਣ ਦੀ ਲੋੜ ਨਹੀਂ, ਪਾਸਪੋਰਟ ਇੱਥੇ ਹੀ ਬਣਨਗੇ। ਭਾੜਾ ਕਿਰਾਇਆ ਜੇ ਚੰਡੀਗੜ੍ਹ ਜਾਓਗੇ ਹਜ਼ਾਰ ਰੁਪਏ ਚ ਪੈਂਦਾ ਜੀ। ਦਿੱਲੀ ਦੇ ਵਿੱਚ kejriwal ਦੀ ਸਰਕਾਰ ਹੈ, ਜੇ ਨੀਤ ਸਾਫ਼ ਹੋਵੇ ਤਾਂ ਕੀ ਕੀ ਹੋ ਸਕਦਾ ਦੇਖੋ। ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਬਰਾਬਰ ਦਾ ਭਾਅ ਦੇਣ ਦਾ ਫੈਸਲਾ ਕੀਤਾ। ਸਵਾਮੀਨਾਥਨ ਕਹਿੰਦਾ ਉਹਦੀ ਰਿਪੋਰਟ ਕਿ ਜੇ ਸੌ ਰੁਪਇਆ ਲੱਗਦਾ ਕਿਸੇ ਫਸਲ ਨੂੰ ਬੀਜਣ ਤੋਂ ਲੈ ਕੇ ਮੰਡੀ ਤੱਕ ਪਹੁੰਚਾਉਣ ਦਾ ਸੌ ਖਰਚਾ ਆਉਂਦਾ, ਤਾਂ ਉਹਨੂੰ ਡੇਢ ਸੌ ਮਿਲਣਾ ਚਾਹੀਦਾ। ਜੇ ਦਸ ਹਜ਼ਾਰ ਰੁਪਇਆ ਲੱਗਿਆ ਪੰਦਰਾਂ ਹਜ਼ਾਰ ਮਿਲਣਾ ਚਾਹੀਦਾ, ਜੇ ਵੀਹ ਹਜ਼ਾਰ ਖਰਚਾ ਹੋਇਆ ਤਾਂ ਤੀਹ ਹਜ਼ਾਰ ਮਿਲਣਾ ਚਾਹੀਦਾ। kejriwal ਨੇ ਕਿਹਾ ਓਕੇ, ਜਿੰਨਾ ਸਵਾਮੀਨਾਥਨ ਦੀਆਂ ਰਿਪੋਰਟਾਂ ਮੁਤਾਬਕ ਭਾਅ ਬਣਦਾ ਕਣਕ ਦਾ ਓਨਾ ਭਾਅ ਦੇਵਾਂਗੇ, ਜੇ ਭਾਅ ਘੱਟ ਹੈ ਗੌਰਮੈਂਟ ਦਾ, ਰਿਪੋਰਟਾਂ ਮੁਤਾਬਕ ਭਾਅ ਵੱਧ ਮਿਲਣਾ ਚਾਹੀਦਾ, ਜਿੰਨਾ ਫਰਕ ਹੈ ਓਨਾ ਬੋਨਸ ਦੇਣਗੇ। ਹੁਣ ਆਪਾਂ ਕਣਕ ਵੇਚਾਂਗੇ ਇੱਥੇ ਕੀ ਭਾਅ ਵੇਚਾਂਗੇ ਜੀ? ਅਠਾਰਾਂ ਸੌ, ਅਠਾਰਾਂ ਸੌ ਚਾਲੀ ਹੈ ਜੀ, ਪੈਂਤੀ ਚਾਲੀ।
ਚਾਲੀ।
ਦਿੱਲੀ ਦੇ ਵਿੱਚ ਕੀ ਭਾਅ ਵਿਕੂਗੀ? ਸਤਾਈ ਸੌ ਦਸ ਦਸ ਨੌ ਸੌ ਰੁਪਏ ਦਾ ਲਗਭਗ ਫਰਕ ਹੈ, ਸਾਢੇ ਅੱਠ ਸੌ ਨੌ ਸੌ।
ਸਤਾਈ।
ਇੱਥੇ ਕਿਉਂ ਨਹੀਂ ਕਰ ਸਕਦੇ ਵੀ ਇਹ ਕੈਪਟਨ ਕੇ ਕੈਪਟਨ ਦੀ ਸਰਕਾਰ ਲਾਗੂ ਕਰ ਸਕਦੀ ਹੈ? ਦਿੱਲੀ ਵਾਲਿਆਂ ਨੇ ਕਰਤਾ। ਅੱਸੀ ਹਜ਼ਾਰ ਏਕੜ ਜ਼ਮੀਨ ਹੈ ਦਿੱਲੀ 'ਚ ਜਿਹੜੀ ਸਰਕਾਰ ਦੇ ਅੰਡਰ ਆਉਂਦੀ ਹੈ ਬਾਹੀ ਵਾਲੀ। ਕਿਤੇ ਇਹ ਕਹਿੰਦੇ ਵੀ ਸ਼ਹਿਰ ਹੈ ਉਹ ਤਾਂ ਘਰ ਘਰ ਨੌਕਰੀ ਦੀ ਗੱਲ ਕੀਤੀ, ਕਿੱਥੇ ਮਿਲ ਗਈ? ਕਰਜ਼ਾ ਮਾਫ ਕਰ ਦਾਂਗੇ ਸਾਰਾ, ਕਿੱਥੇ ਕਰਤਾ? ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ ਕਿੱਥੇ ਮਿਲ ਗਈ? ਜਿਹੜੀ ਗਲੀ ਸੜੀ ਕਣਕ ਮਿਲਦੀ ਸੀ ਪਹਿਲਾਂ, ਉਹ ਵੀ ਬੰਦ ਕਰਤੀ। ਉੱਥੇ ਹੀ ਖੜੇ ਆ ਫਿਰ।
ਸੋ ਵੀਰੋ, ਕੋਈ ਇਹਨਾਂ ਕੋਲ ਏਜੰਡਾ ਨਹੀਂ, ਆਪ ਚ ਰਲੇ ਹੋਏ ਨੇ। ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਨੇ, ਅਕਾਲੀਆਂ ਨੇ। ਲੈ ਹੁਣ ਉਹਨਾਂ ਨੂੰ ਠੰਡੇ ਬਸਤੇ 'ਚ ਪਾਉਣ ਲੱਗੇ ਹੋਏ ਨੇ। ਐਸਆਈਟੀ ਬਿਠਾ ਕੇ ਟਾਈਮ ਤੇ ਟਾਈਮ ਟਾਈਮ ਤੇ ਟਾਈਮ ਲਈ ਜਾਂਦੇ ਆ ਠੰਡੇ ਬਸਤੇ 'ਚ। ਮੈਨੂੰ ਤਾਂ ਇੰਨਾ ਪਤਾ ਹੈ, ਜਿਹੜੇ ਮਾਮਲੇ ਨੂੰ ਇਹਨਾਂ ਨੇ ਦੱਬਣਾ ਹੋਵੇ, ਬੰਦ ਕਰਨਾ ਹੋਵੇ, ਉਹਦੇ ਕਮਿਸ਼ਨ ਬਿਠਾ ਦਿੰਦੇ ਨੇ। ਕਮਿਸ਼ਨ ਮੈਂ ਬਹਿੰਦੇ ਬਹੁਤ ਦੇਖਿਆ, ਉੱਠਦਾ ਕੋਈ ਨਹੀਂ ਦੇਖਿਆ। ਆਹ ਕਮਿਸ਼ਨ ਬਹਿ ਗਿਆ, ਬਸ ਬਸ ਬਹਿ ਗਿਆ। ਆ ਦੋ ਚਾਰ ਅਫਸਰਾਂ ਨੂੰ ਫੜ ਕੇ ਬਸ ਕਹਿੰਦੇ ਚਲੋ ਠੀਕ ਹੈ। ਜ਼ਿੰਮੇਵਾਰ ਕੌਣ ਨੇ? badal ਤੇ ਉਹਦਾ ਮੁੰਡਾ ਤੇ ਡੀਜੀਪੀ ਸੈਣੀ। ਇਹਨਾਂ ਦੇ ਆਰਡਰ ਬਿਨਾਂ ਕਿਵੇਂ ਗੋਲੀ ਚੱਲ ਗਈ ਉੱਥੇ? ਉਹ badal ਸਾਹਿਬ ਖੇਖਣ ਕਰਨ ਲੱਗੇ ਹੋਏ ਨੇ ਹੁਣ। ਮੈਨੂੰ ਜੇਲ੍ਹ ਲਿਜਾਣ ਨੂੰ ਫਿਰਦੇ ਨੇ, ਮੈਂ ਕੱਪੜੇ ਨਾਲ ਲਈ ਫਿਰਦਾ, ਲੈ ਜਾਓ। ਮੈਂ ਕੱਪੜੇ ਨਾਲ ਲਿਜਾਣ ਦੀ ਲੋੜ ਨਹੀਂ ਹੈਗੀ, ਉੱਥੇ ਵਰਦੀਆਂ ਮਿਲਦੀਆਂ ਨੇ ਜੇਲ੍ਹ 'ਚ। ਪਰ ਜਾਣ ਵਾਲਾ ਬਣ ਕੇ ਨਾ। ਹਾਂ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਉਂਦੇ ਰਹੇ। ਬਾਬੇ ਨਾਨਕ ਦੀ ਤੱਕੜੀ ਤੇਰਾ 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 ਤੋਲਦੀ ਸੀ, badal ਕੇ ਵਾਲੀ ਮੇਰਾ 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 ਤੋਲਦੀ। ਸਭ ਕੁਝ ਖਾ ਕੇ ਲੁੱਟ ਕੇ। ਔਰ ਹੋਰ ਦੇਖੋ, ਇੰਨਾ ਕੁਝ ਲੁੱਟ ਕੇ ਖਾ ਗਏ ਅਕਾਲੀ ਦਲ ਹਜੇ ਵੀ ਕਹਿੰਦੇ, ਕੱਲ ਕਿਹਾ ਉਹਨਾਂ ਨੇ ਘਾਟੇ ਚ ਕਹਿੰਦੇ ਆਪਾਂ ਪੈਸੇ ਇਕੱਠੇ ਕੀਤੇ। ਅਕਾਲੀ ਦਲ ਘਾਟੇ ਚ, ਵਾਧੇ ਚ ਕੌਣ ਹੈ ਫਿਰ punjab ਚ? ਸਾਰਾ ਰੇਤਾ ਲੁੱਟ ਕੇ ਖਾ ਗਏ, ਕੇਬਲ ਟੀਵੀ ਲੁੱਟ ਕੇ ਖਾ ਗਏ, ਬੱਸਾਂ ਸਾਰੀਆਂ ਇਹਨਾਂ ਦੀਆਂ, ਢਾਬੇ ਇਹਨਾਂ ਦੇ, ਹੋਟਲ ਇਹਨਾਂ ਦੇ, ਸੜਕਾਂ ਵੇਚਤੀਆਂ ਪ੍ਰਾਈਵੇਟ ਕੰਪਨੀਆਂ ਨੂੰ, ਬਿਜਲੀ ਵੇਚਤੀ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ, ਫਿਰ ਰਹਿ ਕੀ ਗਿਆ? ਕਹਿੰਦੇ ਘਾਟੇ ਚ ਅਸੀਂ। ਸੋ ਵੀਰੋ, ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਇਹ ਪਬਲਿਕ ਨੂੰ ਕਮਲੀ ਬਣਾਉਂਦੇ ਆ। ਹਜੇ ਨਹੀਂ ਆਉਂਦੇ, ਇਹਦਾ ਵੋਟਾਂ ਟਾਈਮ ਪਿਆ ਨਾ, ਹਜੇ ਨਹੀਂ ਆਉਂਦੇ। ਆਉਣਗੇ ਵੀ ਉਦੋਂ ਜਦੋਂ ਇਹਨਾਂ ਦਾ ਟਿਕਟ ਅਨਾਉਂਸ ਹੋ ਗਈ, ਉਹੀ ਬੰਦਾ ਹੋਊਗਾ ਜਿਹਨੂੰ ਟਿਕਟ ਮਿਲੀ ਹੈ। ਕਹਿੰਦੇ ਹੁਣ ਐਂ ਜਾਣ ਦਾ ਕੀ ਫਾਇਦਾ ਬਿਨਾਂ ਟਿਕਟ ਤੋਂ ਲੋਕਾਂ 'ਚ, ਜੇ ਕਿਤੇ ਗਲਤੀ ਨਾਲ ਕਿਸੇ ਨਾਲ ਹੱਥ ਮਿਲ ਗਿਆ, ਐਵੇਂ ਕੋਈ ਚਮੜੀ ਦੀ ਬਿਮਾਰੀ ਹੋ ਗਈ ਫੇਰ ਲੈ।